ਕਾਊਂਟਰ ਤੇ ਖਲੋ ਕੇ ਇੱਕੋ ਦਮ ਭਾਜੀ ਬੰਬ ਫਟਣ ਵਰਗੀ ਆਵਾਜ਼ ਆਈ, ਬੰਦਾ ਉੱਡਿਆ ਇੱਕ ਉੱਡ ਕੇ ਤੇ ਇਹ ਵੀਰ ਨੇ ਕੀ ਕੀਤਾ, ਗੱਡੀ ਨੱਪਤੀ ਇੱਕ ਟਾਈਮ ਤੇ, ਅੱਧਾ ਸ਼ੀਸ਼ਾ ਥੱਲੇ ਸੀ ਤੇ ਇਹਨੇ ਉਹ ਬੰਦਾ ਥੱਲੇ ਲੰਮੇ ਪਿਆ ਸਾਡਾ, ਇਹਨੇ ਨਹੀਂ ਵੇਖਿਆ ਕਿ ਬੰਦਾ ਥੱਲੇ ਆ ਜਾਂ ਨਹੀਂ ਹੈ, ਇਹਨੇ ਐਕਸੀਲੇਟਰ ਤੇ ਪੈਰ ਦਿੱਤਾ, ਬਾਏ ਚਾਂਸ ਵੀਰ ਰੱਬ ਵੱਲੋਂ ਮੈਂ ਕੀ ਹੀ ਹੱਥ ਪੈ ਗਿਆ ਚਾਬੀ ਤੇ ਗੱਡੀ ਉੱਥੇ ਲੌਕ ਹੋ ਗਈ। ਭਾਜੀ ਪੰਜਾਬ ਪੁਲਿਸ ਦਾ ਇੱਕ ਬੰਦਾ ਜਿਹੜਾ ਆਇਆ, ਹਾਂ ਇੱਕ ਬੰਦਾ ਆਇਆ ਡਾਤਾ, ਇੱਕ ਨੇ ਐਂਟੀ ਵਧੀਆ ਆ ਕੇ ਕ੍ਰਿਮੀਨਲ ਨੂੰ ਜਿਹੜਾ ਮੌਕੇ ਤੇ ਆ ਕੇ ਡੱਕਿਆ, ਵੀਰ ਨੇ ਡੱਕਿਆ।
ਨਹੀਂ, ਪੰਜਾਬ ਪੁਲਿਸ ਦਾ ਜਿਹੜਾ ਗੱਡੀ ਚਲਾਉਣ
ਜੌਬ ਕਰਦਾ ਮੈਂ ਪੰਜਾਬ ਪੁਲਿਸ।
ਪੰਜਾਬ ਪੁਲਿਸ ਦੇ ਵਿੱਚ ਤੇ ਆਪਾਂ ਗੱਡੀ ਮਾਰ ਕੇ ਭਜਾ ਸਕਦੇ ਹਾਂ ਫਿਰ?
ਹਾਂਜੀ। ਵੀਰ ਜੀ, ਮੈਂ ਤੇ ਭਜਾਈ ਨਹੀਂ ਗੱਡੀ, ਭਜਾਉਣ ਵਾਲਾ ਕੋਈ ਚੱਕਰ ਹੀ ਨਹੀਂ।
ਇਹ ਤਸਵੀਰਾਂ Amritsar ਦੇ ਰੇਲਵੇ ਸਟੇਸ਼ਨ ਦੇ ਕੋਲ ਭੰਡਾਰੀ ਪੁਲ ਦੀਆਂ ਨੇ, ਜਿੱਥੇ ਹਾਦਸਾ ਪੇਸ਼ ਆਇਆ। ਇਲਜ਼ਾਮ ਪੰਜਾਬ ਪੁਲਿਸ ਦੇ ਮੁਲਾਜ਼ਮ ਤੇ ਲੱਗੇ ਨੇ ਕਿ ਹਾਦਸਾ ਕੀਤਾ ਤੇ ਉਸ ਤੋਂ ਬਾਅਦ ਉਹ ਫਰਾਰ ਹੋ ਗਿਆ, ਪਰ ਲੋਕਾਂ ਨੇ ਉਸ ਨੂੰ ਮੌਕੇ ਤੇ ਫੜ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਲਜ਼ਾਮ ਇਹ ਵੀ ਨੇ ਕਿ ਪੁਲਿਸ ਮੁਲਾਜ਼ਮ ਨੇ ਸ਼ਰਾਬ ਪੀਤੀ ਹੋਈ ਸੀ।
ਤੇ ਇਹ ਗੱਡੀ ਕਵਰ ਕਰ ਰਹੇ ਤੇ ਪਿੱਛੋਂ ਸਵਿਫਟ ਆਈ ਬੜੀ ਤੇਜ਼, ਮੈਂ ਆਪਣੇ ਕਾਊਂਟਰ ਤੇ ਖੜਾ ਸੀ, ਮੈਂ ਕਾਊਂਟਰ ਤੇ ਖਲੋ ਕੇ ਇੱਕੋ ਦਮ ਭਾਜੀ ਬੰਬ ਫਟਣ ਵਰਗੀ ਆਵਾਜ਼ ਆਈ, ਬੰਦਾ ਉੱਡਿਆ ਇੱਕ ਉੱਡ ਕੇ ਤੇ ਇਹ ਵੀਰ ਨੇ ਕੀ ਕੀਤਾ, ਗੱਡੀ ਨੱਪਤੀ ਇੱਕ ਟਾਈਮ ਤੇ, ਤੇ ਆਪਾਂ ਉੱਥੋਂ ਭੱਜੇ ਆਏ ਆ ਦੋ ਜਣੇ। ਉਹ ਵੀਰ ਅੱਧਾ ਸ਼ੀਸ਼ਾ ਥੱਲੇ ਸੀ ਤੇ ਇਹਨੇ ਉਹ ਬੰਦਾ ਥੱਲੇ ਲੰਮੇ ਪਿਆ ਸਾਡਾ, ਇਹਨੇ ਨਹੀਂ ਵੇਖਿਆ ਕਿ ਬੰਦਾ ਥੱਲੇ ਆ ਜਾਂ ਨਹੀਂ ਹੈ, ਇਹਨੇ ਐਕਸੀਲੇਟਰ ਤੇ ਪੈਰ ਦਿੱਤਾ, ਬਾਏ ਚਾਂਸ ਵੀਰ ਰੱਬ ਵੱਲੋਂ ਮੈਂ ਕੀ ਹੀ ਹੱਥ ਪੈ ਗਿਆ ਚਾਬੀ ਤੇ ਗੱਡੀ ਉੱਥੇ ਲੌਕ ਹੋ ਗਈ। ਭਾਜੀ ਪੰਜਾਬ ਪੁਲਿਸ ਦਾ ਇੱਕ ਬੰਦਾ ਜਿਹੜਾ ਆਇਆ, ਹਾਂ ਇੱਕ ਬੰਦਾ ਆਇਆ ਡਾਤਾ, ਇੱਕ ਨੇ ਐਂਟੀ ਵਧੀਆ ਆ ਕੇ ਕ੍ਰਿਮੀਨਲ ਨੂੰ ਜਿਹੜਾ ਮੌਕੇ ਤੇ ਆ ਕੇ ਡੱਕਿਆ, ਵੀਰ ਨੇ ਡੱਕਿਆ।
ਨਹੀਂ, ਪੰਜਾਬ ਪੁਲਿਸ ਦਾ ਜਿਹੜਾ ਗੱਡੀ ਚਲਾਉਣ ਡਿਆ ਸੀ।
ਪੁਲਿਸ ਮੁਲਾਜ਼ਮ ਤਰਨਤਾਰਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ Amritsar ਦੇ ਮਾਲ ਮੰਡੀ ਦਿਹਾਤੀ ਇਲਾਕੇ ਦੇ ਵਿੱਚ ਡਿਊਟੀ ਕਰਦਾ ਹੈ। ਹਾਲਾਂਕਿ ਮੁਲਜ਼ਮ ਮੁਲਾਜ਼ਮ ਨੇ ਆਪਣੇ ਤੇ ਲੱਗੇ ਇਲਜ਼ਾਮ ਨਕਾਰੇ ਨੇ।
ਬਈ ਇੱਥੇ ਨਾ ਲਾਈਵ ਇੱਕ ਐਕਸੀਡੈਂਟ ਹੋਇਆ ਵਾ, ਸਵਿਫਟ ਕਾਰ ਇੱਥੇ ਲੱਗੀ ਆ ਪਿੱਛੇ ਆੜੀ, ਠੀਕ ਆ। ਇਹ ਵੀਰ ਹੁਣੀ ਨਾ ਆ ਇੱਕ ਬੰਦਾ ਵਿੱਚ ਹੋਇਆ ਵਾ, ਦੋ ਬੈਠੇ ਆ, ਠੀਕ ਆ। ਇਹ ਨਾ ਇੱਕ ਵੀਰੇ ਹੈਗਾ ਉੱਥੇ ਹਸਪੀਟਲ ਵੀਰ ਨੂੰ ਐਡਮਿਟ ਕਰਾਉਣ ਲੱਗੇ ਆ, ਉਹਦਾ ਐਕਸੀਡੈਂਟ ਕਰਕੇ ਨਾ ਇਹ ਵੀਰ ਭੱਜਣ ਲੱਗਾ ਸੀਗਾ ਇੱਥੋਂ ਤੇ ਮੌਕੇ ਤੇ ਲੋਕਾਂ ਨੇ ਇਹਨੂੰ ਖਿਲਾਰਿਆ ਤੇ ਮੈਂ ਆ ਕੇ ਇਹਨੂੰ ਕ੍ਰਿਮੀਨਲ ਨੂੰ ਕੈਚ ਕਰਨਾ। ਹਾਂਜੀ, ਤੁਹਾਡੇ ਸਾਹਮਣੇ ਆ ਬਾਈ। ਹੁਣ ਕੀ ਕਰਨ ਆਏ ਹੋ ਇੱਥੇ?
ਮੈਂ ਵੀਰ ਜੀ ਡਿਊਟੀ ਤੇ ਆਇਆ ਮੁਲਾਜ਼ਮ।
ਡਿਊਟੀ ਕਿੱਥੇ ਆ?
ਹਰਭਜਨ ਸਿੰਘ ਜੀਟੀਓ ਨਾਲ, ਜੀਟੀਓ ਸਾਹਿਬ ਨਾਲ ਮੰਤਰੀ।
ਹੈਂ? ਅੱਛਾ, ਮਜੀਠੀਆ ਸਾਹਿਬ ਦੇ ਨਾਲ ਹੀ ਡਿਊਟੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਕਿੱਥੇ ਭਾਜੀ ਕੰਮ ਕਰਦੇ ਤੁਸੀਂ?
ਹੁਣ ਬਾਈ
ਮੈਂ ਜੌਬ ਕਰਦਾ ਵੀਰੇ, ਜੌਬ ਕਰਦਾ ਮੈਂ ਪੰਜਾਬ ਪੁਲਿਸ।
ਕਿੱਥੇ ਕੰਮ ਕਰਦੇ? ਪੰਜਾਬ ਪੁਲਿਸ ਦੇ ਵਿੱਚ ਤੇ ਆਪਾਂ ਗੱਡੀ ਮਾਰ ਕੇ ਭਜਾ ਸਕਦੇ ਹਾਂ ਫਿਰ?
ਹਾਂਜੀ। ਵੀਰ ਜੀ, ਮੈਂ ਤੇ ਭਜਾਈ ਨਹੀਂ ਗੱਡੀ, ਭਜਾਉਣ ਵਾਲਾ ਕੋਈ
ਭਾਜੀ ਨੱਪਤਾ ਹੀ ਇਹਨਾਂ ਨੇ
ਅੱਛਾ, ਤੇ ਕਿੰਨੇ
ਚੱਕਰ ਹੀ ਨਹੀਂ।
ਬੰਦਾ ਪੂਰਾ ਥੱਲੇ।
ਭਾਜੀ, ਇੱਕ ਮਿੰਟ ਭਾਜੀ, ਕਿੱਥੋਂ ਫਿਰ ਉਹਨਾਂ ਨੇ ਫਿਰ ਕਿਉਂ ਫੜਿਆ ਤੁਹਾਨੂੰ ਲੋਕਾਂ ਨੇ ਫਿਰ?
ਹਾਂਜੀ। ਨਹੀਂ, ਮੈਂ ਤੇ ਵੀਰ ਜੀ ਗੱਡੀ ਰੁਕ ਗਈ ਸੀ, ਗੱਡੀ ਭਜਾਉਣ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ।
ਤੇ ਫਿਰ ਸ਼ੀਸ਼ਾ ਕਿੱਦਾਂ ਟੁੱਟ ਗਿਆ ਫਿਰ ਤੁਹਾਡਾ?
ਸ਼ੀਸ਼ਾ ਤੇ ਚਲੋ ਮਤਲਬ ਇਹ ਟੁੱਟ ਗਈ, ਪਰ ਮੈਂ ਗੱਡੀ ਭਜਾਉਣ ਵਾਲਾ ਨਹੀਂ ਸੀ, ਮੈਂ ਤੇ।
ਮੁਲਾਜ਼ਮ ਕਿੱਥੇ ਤੁਸੀਂ?
ਹਾਂਜੀ, ਇੱਥੇ ਪੰਜ ਮਾਲ ਮੰਡੀ, ਮਾਲ ਮੰਡੀ ਹਾਂਜੀ।
ਕਿੱਥੇ ਮੁਲਾਜ਼ਮ ਤੁਸੀਂ? ਹਾਂਜੀ, ਦਿਹਾਤੀ ਚ।